ਸ਼ਹੀਦੀ ਜੋੜ ਮੇਲੇ ਨੂੰ ਲੈ ਕੇ ਤਿਆਰੀਆਂ ਜ਼ੋਰਾਂ ਸ਼ੋਰਾਂ ਤੇ ਚੱਲ ਰਹੀਆਂ ਤਾਂ ਕਿ ਅਨੁਸੁਖਾਵੀ ਘਟਨਾ ਨਾ ਵਾਪਰ ਸਕੇ ਇਸ ਬਾਰੇ ਪੱਤਰਕਾਰ ਨਾਲ ਗੱਲਬਾਤ ਕਰਦੇ ਡੀਸੀ ਮੈਡਮ ਪਰਨੀਤ ਕੌਰ ਸ਼ੇਰਗਿਲ ਐਮ ਐਲ ਏ ਸਾਹਿਬ ਲਖਬੀਰ ਸਿੰਘ ਰਾਏ ਨੇ ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਸ਼ਹੀਦੀ ਜੋੜ ਸਭਾ ਦੇ ਅਰੇਂਜਮੈਂਟਾਂ ਬਾਰੇ ਜਾਣਕਾਰੀ ਦਿੱਤੀ ਹੋਰ ਕੀ ਕਿਹਾ ਉਹਨਾਂ ਲੋ ਤੁਸੀਂ ਵੀ ਸੁਣੋ ਸਤਿਕਾਰ ਜੀ ਸਭ ਨੂੰ ਅੱਜ ਜੀ ਅਸੀਂ ਐਮ ਐਲ ਏ ਸਾਹਿਬ ਦਾ ਇੱਥੇ ਸਵਾਗਤ ਕਰਦੇ ਹਾਂ जो शहीद सभा के साथ तैयारियां जा रही हैं या कुछ जो पूछना चाहते हो और अभी इंफॉर्मल मीटिंग रखी है सारे आज भी धनबाद भी किया जाता है नाल ही थोड़ा मैं अपने वालों परसनली धनबाद करना चाहनी हाँ कि हर साल सा बहुत साथ जो कोई कमी पेशी होंगी ध्यान लिया के ਜਿਹੜੀ ਚੀਜ਼ ਅਸੀਂ ਮੌਕੇ ਤੇ ਸਾਹਮਣੇ ਆ ਉਹ ਤੁਸੀਂ ਸਾਨੂੰ ਦੱਸ ਦਿਓ ਫਤਿਹਗੁਰ ਸਾਹਿਬ ਸਾਰੀ ਹੀ ਪ੍ਰੈਸ ਹਮੇਸ਼ਾ ਬਹੁਤ ਕੋਆਪਰੇਟ ਕਰਦੀ ਹੈ ਸੋ ਉਹਦੇ ਲਈ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਮੈਂ ਉਹਨਾਂ ਐਮਐਲਏ ਸਾਹਿਬ ਨੂੰ ਰਿਕੁਐਸਟ ਕਰੂੰਗੀ ਕਿ ਉਹ ਤੁਹਾਨੂੰ ਕੁਝ ਜੋ ਇਸ ਵਾਰੀ ਅਲੱਗ ਤੋਂ ਕੀਤਾ ਜਾ ਰਿਹਾ ਹੈਗਾ ਉਹਦੇ ਬਾਰੇ ਦੱਸਣਗੇ ਤੇ ਉਹਦੇ ਬਾਅਦ ਫਿਰ ਮੈਂ ਤੁਹਾਨੂੰ ਇੱਕ ਵਾਰੀ ਬਰੀਫ ਕਰ ਦੂੰਗੀ ਕਿ ਕਿਹੜੀਆਂ-ਕਿਹੜੀਆਂ ਚੀਜ਼ਾਂ ਆਂਦੀਆਂ ਪਿਛਲੇ ਸਾਲ ਨੂੰ ਅੰਦਰ ਜੋ ਪਿਛਲੇ ਸਾਲ ਆਪਣੀ ਅਰੇਂਜਮੈਂਟ ਸੀਗੇ ਉਹ ਤੁਸੀਂ ਸਾਰਿਆਂ ਨੇ ਅਪਰੀਸ਼ੀਏਟ ਕੀਤੇ ਸੀਗੇ ਤੇ ਨਾਲ ਹੀ ਜਿਹੜੇ ਲੋਕ ਆਉਂਦੇ ਨੇ ਸੰਗਤ ਆਦੀ ਏ ਉਹ ਵੀ ਇਹ ਸਾਨੂੰ ਦੱਸ ਕੇ ਵੀ ਗਏ ਸੀਗੇ ਤੇ ਸਾਡੀ ਹਮੇਸ਼ਾ ਕੋਸ਼ਿਸ਼ ਇਹ ਰਹਿੰਦੀ ਹੈ ਕਿ ਕਿਸੇ ਨੂੰ ਕਿਸੇ ਟਾਈਮ ਵੀ ਕੋਈ ਪ੍ਰੋਬਲਮ ਨਾ ਆਏ ਸਪੈਸ਼ਲੀ ਜਿਹੜੇ ਪਾਰੋਂ ਆਉਂਦੇ ਨੇ ਆਉਂ ਤਾਂ ਹੈ ਯਾਰ ਮਾਨਯੋਗ ਜੀ ਸਰ ਸਾਡੇ ਸਾਰੇ ਬਤਕਰ ਸਹਿਬਾਨ ਆਪਾਂ ਸਾਰੇ ਜਾਣਦੇ ਹਾਂ ਕਿ ਸ਼ਹੀਦ ਜੋੜ ਮੇਲਾ ਜੋੜ ਮੇਲ ਜੋ ਜਦੋਂ ਵੀ ਸਾਈ 22 22 ਦਸੰਬਰ ਦਾ ਉਹਦੇ ਬਾਅਦ ਪੂਰੇ ਹਿੰਦੁਸਤਾਨ ਤੋਂ ਬਾਹਰ ਤੋਂ ਬਹੁਤ ਵੱਡੀ ਤਦਾਦ ਵਿੱਚ ਸੰਗਤ ਆਉਂਦੀ ਹੈ तकरीबन ਪਿਛਲੇ ਸਾਲ 23 24 ਲੱਖ ਦਾ ਪ੍ਰਸ਼ਾਸਨ ਵੱਲੋਂ ਲਾਇਆ ਗਿਆ ਸੀ ਕਿ ਇੰਨੀ ਸੰਗਤ ਆਈ ਹੈ ਔਰ ਉਹਨਾਂ ਸੰਗਤ ਲਈ ਕੀ ਕੀ ਸੁਵਿਧਾਵਾਂ ਕੀ ਕੀ ਉਹਨਾਂ ਨੂੰ ਲੋੜ ਦੀਆਂ ਚੀਜ਼ਾਂ ਚਾਹੀਦੀਆਂ ਨੇ ਉਹ ਪਿਛਲੇ ਸਾਲ ਮੈਂ ਛੇ ਤਰ੍ਹਾਂ ਦੇ ਧੰਨਵਾਦ ਸਾਡੇ ਪ੍ਰਸ਼ਾਸਨ ਦਾ ਪੁਲਿਸ ਪ੍ਰਸ਼ਾਸਨ ਦਾ ਕਰਨਾ ਚਾਹਾਂਗਾ ਕਿ ਬਹੁਤ ਵਧੀਆ ਇਤਜਾਮ ਸੀ ਇੱਕ ਨਵੇਂ ਕਿਸੇ ਦੇ ਇਤਜਾਮ ਸੀ ਜੀ ਟ੍ਰੈਫਿਕ ਦਾ ਦੇਖਿਆ ਆਪਾਂ ਨੇ ਸੰਗਤ ਨੂੰ ਕੋਈ ਪ੍ਰੋਬਲਮ ਨਹੀਂ ਸੀ ਹੋਈ ਔਰ ਡੀਸੀ ਸਾਹਿਬ ਵੱਲੋਂ ਵੀ ਬਹੁਤ ਪੁਖਤਾ ਇਤਜਾਮ ਕੀਤੇ ਗਏ ਸੀ ਉਹ ਤੋਂ ਸੇਧ ਲੈ ਕੇ ਪਿੱਛੋਂ ਸੀਗਾ ਇਸ ਵਾਰ ਹੋਰ ਬਹੁਤ ਕੁਝ ਨਵਾਂ ਕਰ ਜਾ ਰਹੇ ਬੜੀ ਜਿਹਦੇ ਨਾਲ ਲੋਕਾਂ ਨੂੰ ਸੰਗਤ ਨੂੰ ਬਹੁਤ ਫਾਇਦਾ ਮਿਲੂਗਾ ਸਭ ਤੋਂ ਪਹਿਲਾਂ ਤਾਂ ਆਪਣੇ ਸਾਰੇ ਦਾ ਇੱਕ ਵਿਚਾਰ ਸੀ ਪੂਰੇ ਫਤਿਹਗੜ੍ਹ ਸਾਹਿਬ ਦੇ ਲੋਕਾਂ ਦਾ ਦੀ ਜਿਹੜਾ 28 ਤਰੀਕਾ ਉਹਨੂੰ ਪੰਜਾਬ ਸਰਕਾਰ ਛੁੱਟੀ ਕਰੇ ਮੈਂ ਆਪਣੇ ਵੱਲੋਂ ਵੀ ਲੈਟਰ ਲਿਖਿਆ ਪ੍ਰਸ਼ਾਸਨ ਵੱਲੋਂ ਵੀ ਇਸ ਲਿਖਿਆ ਤੇ ਅਸੀਂ ਧੰਨਵਾਦ ਕਰਦੇ ਹਾਂ ਮਾਨਯੋਗ ਉਪ ਮੰਤਰੀ ਸਰਦਾਰ ਧਵਨਸੀ ਮਾਨ ਸਾਹਿਬ ਦਾ ਜਿਨ੍ਹਾਂ ਨੇ 28 ਸਤੰਬਰ ਨੂੰ ਛੁੱਟੀ ਦਾ ਐਲਾਨ ਕੀਤਾ ਇਹਦੇ ਨਾਲ ਜਿਹੜੀ ਅਸੀਂ ਸਾਰੇ ਜਾਣਦੇ ਕਿ ਸ਼ਹਾਦਤ ਦਾ ਪੂਰੀ ਦੁਨੀਆ ਜਾਣਦੀ ਹੈ ਲੇਕਿਨ ਇਹ ਤਾਂ ਇੱਕ ਬਹੁਤ ਵੱਡਿਆ ਮੈਸੇਜ ਹੈਗਾ ਜਿਹੜੇ ਲੋਕ ਨਹੀਂ ਆ ਸਕਦੇ ਆ ਉਹ ਵੀ ਉਸ ਦਿਨ ਦਾ ਉਹਨਾਂ ਨੂੰ ਜਹੰਨ ਚ ਰਹੂਗਾ ਯਾਦ ਰਹੂਗਾ ਤੇ ਅਰਦਾਸ ਕਰਦੇ ਹਾਂ ਔਰ ਜਿਹੜੇ ਹੁਣ ਇਸ ਵਾਰ ਅਸੀਂ ਕੰਮ ਕੀਤੇ ਨੇ ਜਿਵੇਂ ਸੰਗਤ ਦਾ ਅਸੀਂ ਸੋਸ਼ਲ ਮੀਡੀਆ ਤੇ ਵੀ ਦੇਖ ਰਹੇ ਆ ਇੱਕ ਬਹੁਤ ਵੱਡੀ ਸੰਗਤ ਦੀ ਮੰਗ ਸੀ ਕਿ ਜਿਹੜੇ ਠੇਕੇ ਦੇ ਮੀਟ ਦੀਆਂ ਦੁਕਾਨਾਂ ਨੇ ਉਹ 26 ਤੋਂ 28 ਤੱਕ ਬੰਦ ਹੋਣੇ ਚਾਹੀਦੀਆਂ ਇਸ ਵਾਰ ਅਸੀਂ 26 ਤੋਂ 28 ਤੱਕ ਬੰਦਤਾ ਦੀ ਸਭ ਤੋਂ ਦੱਸਣਗੇ ਬੰਦਤਾ ਕੀਤੀ ਨੇ ਇਹਨਾਂ ਦਾ ਦਾਇਰਾ ਵੀ ਦੱਸਿਆ ਸੀ 3 ਕਿਲੋਮੀਟਰ ਤੋਂ ਉੱਪਰ ਤਕਰੀਬਨ ਅਸੀਂ ਦਾਇਰਾ ਜਿਹੜਾ ਹਦੂਦ ਹੈ ਸ਼੍ਰੀ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਦੀ ਉਹ ਨੂੰ ਵੀ ਵਧਾਈ ਹੈ ਕਿ ਉਹ ਨਾਲ ਬਹੁਤ ਸਾਰੇ ਜਿਹੜੇ ਰਾਸਤੇ ਵਿੱਚ ਠਿੱਕੇ ਦੇ ਧੁੱਲੇ ਮਿਲਦੇ ਸੀ ਤੁਹਾਨੂੰ ਉਹ ਨਹੀਂ ਮਿਲਣਗੇ ਔਰ ਜੋ ਸੜਕਾਂ ਦਾ ਕੰਮ ਹੈ ਉਹ ਵੀ ਬੜੀ ਤੇਜ਼ੀ ਨਾਲ ਚੱਲ ਰਿਹਾ ਹੈ ਪਿਛੇ ਹੜ ਆਏ ਨੇ ਲੇਕਿਨ ਪ੍ਰਸ਼ਾਸਨ ਪੂਰੀ ਜ਼ਿੰਮੇਵਾਰੀ ਨਾਲ ਲੱਗਿਆ ਸਫਾਈ ਦਾ ਕੰਮ ਚੱਲ ਰਿਹਾ ਹੈ ਲਾਈਟਾਂ ਦਾ ਅਸੀਂ ਰੋਜ਼ ਚੈੱਕ ਕਰਦੇ ਆਂ ਔਰ ਸਭ ਤੋਂ ਵੱਡਾ ਜਿਹੜਾ ਮਾਧੋਪਰ ਅੰਡਰਬ੍ਰਿਜ ਸੀ ਉਹ ਵੀ ਕੰਮ ਪੂਰੀ ਜੋਰਸ਼ੋਰ ਨਾਲ ਚੱਲਦਾ ਹੈ ਜੀ ਸਾਹਿਬ ਉਹਦੀ ਟਾਈਮ ਵਾਰ ਤੁਹਾਨੂੰ ਦੱਸ ਦਾਂਗੇ ਕਿ ਕਿੰਨੇ ਤਰੀਕਾ ਕੰਮ ਗੁਰੂ ਆ ਸੋ ਕਹਿਣ ਦਾ ਭਾਵ ਇਸ ਵਾਰ ਜਿਹੜਾ ਪੂਰੇ ਇੰਤਜ਼ਾਮ ਪ੍ਰਸ਼ਾਸਨ ਵੱਲੋਂ ਅਸੀਂ ਸਾਰਿਆਂ ਨੇ ਰੱਖਿਆ ਕੀਤਾ ਤੇ ਉਹ ਤੁਹਾਡੇ ਅਜ ਰੂਪੂ ਹੋ ਕੇ ਸੀ ਦੱਸਣੇ ਸੀ। ਇੱਕ ਨਵਾਂ ਅਸੀਂ ਕੀਤਾ ਸੀਗਾ ਵੀਆਈਪੀ ਪਾਸੇਸ ਨਾ ਰੱਖਣ ਦਾ। ਸੋ ਉਹ ਇਸ ਵਾਰੀ ਵੀ ਕੰਟੀਨਿਊ ਕੀਤਾ ਜਾਏਗਾ। ਕੋਈ ਵੀਆਈਪੀ ਪਾਸ ਨਹੀਂ ਹੋਣਗੇ ਕਿਸੇ ਲਈ ਵੀ। ਜਿਵੇਂ ਕਿ ਪਿਛਲੇ ਸਾਲ ਸਿੱਖਾ ਕਿ ਕੋਈ ਗੱਡੀਆਂ ਇਸ ਜਿਹੜਾ ਸੈਕਟਰ 1 ਅਸੀਂ ਬਣਾਇਆ ਹੈਗਾ। ਉਹਦੇ ਵਿੱਚ ਨਹੀਂ ਹੋਣੀਆਂ ਇਸ ਇਸ ਸਮੇਂ ਵੀ ਉਹ ਹੀ ਰਹੇਗਾ ਕੋਈ ਵੀ ਗੱਡੀ ਉਥੇ ਨਹੀਂ ਹੋਏਗੀ ਐਕਸੈਪਟ ਫॉर ਐਮਰਜੈਂਸੀ ਸਰਵਿਸਿਜ਼ ਤੇ ਸਾਡੀ ਲੰਗਰ ਵਾਲਿਆਂ ਨਾਲ ਜੋ ਮੀਟਿੰਗ ਹੋਈ ਹੈ ਜੋ ਲੋਕ ਦੂਰੋਂ ਆਉਂਦੇ ਨੇ ਆ ਕੇ ਇੱਥੇ ਲੰਗਰ ਲਗਾਉਂਦੇ ਨੇ ਉਥੇ ਐਸ.ਟੀ.ਐਮ ਸਾਹਿਬ ਵੀ ਉਹਨਾਂ ਨੂੰ ਅਪੀਲ ਕਰਕੇ ਗਏ ਨੇ ਕਿ ਉਹ ਉਹ ਆਪਣੇ ਲੰਗਰ ਤਰਤੀਬવાર ਲਗਾਣ ਇੰਨੀ ਜਗ੍ਹਾ ਹੋਏ ਕਿ ਲੋਕ ਉਥੋਂ ਨਿਕਲ ਸਕਣ ਸਪੈਸ਼ਲੀ ਜੇ ਕੋਈ ਐਂਬੂਲੈਂਸ ਜਾਂ ਫਾਇਰ ਬ੍ਰਿਗੇਡ ਸਾਨੂੰ ਉਥੋਂ ਕਰਨੀ ਪਏ ਤੇ ਉਹਦੇ ਲਈ ਉਥੇ ਜਗ੍ਹਾ ਰੱਖੀ ਹੈ ਜਿਹੜੀਆਂ ਹਰ ਸਾਲ ਦੁਕਾਨਾਂ ਲੱਗਦੀਆਂ ਨੇ ਖੜੀਆਂ ਲੱਗਦੀਆਂ ਨੇ ਜੋ ਕਿ ਦੁਕਾਨਾਂ ਦੇ ਬਾਹਰ ਲੱਗਦੀਆਂ ਨੇ ਉਥੇ ਵੀ ਅਸੀਂ ਸਾਡੇ ਵੱਲੋਂ ਇੱਕ ਪੀਲੀ ਪੱਟੀ ਲਗਾਈ ਜਾ ਰਹੀ ਹੈ 페ਡ ਕੀਤੀ ਜਾ ਰਹੀ ਹੈ ਤੇ ਦੁਕਾਨ ਵਾਲਿਆਂ ਨਾਲ ਵੀ ABC ਮੈਡਮ ਨੇ ਮੀਟਿੰਗ ਕਰਕੇ ਉਹਨਾਂ ਨੂੰ ਇਨਫੋਰਮ ਕਰਤਾ ਹੈ ਕਿ ਇਸ ਤੋਂ ਅੱਗੇ ਕੋਈ ਨਾ ਆਏ ਤਾਂਕਿ ਆਵਾਜ਼ਾਂ ਵਿੱਚ ਕੋਈ ਪ੍ਰੋਬਲਮ ਨਾ ਆਏ ਸੋ ਇਹ ਸਾਡੇ ਵੱਲੋਂ ਇਸ ਸਾਲ ਕੀਤਾ ਜਾ ਰਿਹਾ ਹੈ ਤੇ ਸਾਨੂੰ ਉਮੀਦ ਹੈ ਕਿ ਲੋਕ ਸਾਡਾ ਸਾਥ ਦੇਣਗੇ ਤੇ ਤੁਸੀਂ ਲੋਕੀ ਲੋਕਾਂ ਤੱਕ ਇਹ ਗੱਲ ਸਾਡੇ ਪਹੁੰਚਾਉਂਗੇ ਕਿ ਉਹ ਉਹਨੇ ਏਰੀਆ ਛੀ ਲਿミਟਿਡ ਰਹਿ ਤਾਂ ਕਿ ਜੋ ਪੈਦਲ ਸੰਗਤ ਆਦੀ ਹੈ ਉਹਨਾਂ ਨੂੰ ਚੱਲਣ ਕੋਈ ਪ੍ਰੋਬਲਮ ਨਾ ਆਵੇ ਅ ਪਿਛਲੇ ਸਾਲ ਦੇ ਉਹਦੇ ਤੇ ਹੀ ਇਸ ਵਾਰੀ ਜੋ ਸਾਡੇ ਲੱਗ ਰਹੇ ਨੇ ਸੈਂਟਰ ਬਣਨਗੇ ਕਨ ਸਟਾਪ ਸੈਂਟਰ ਜਿਨ੍ਹਾਂ ਨੂੰ ਅਸੀਂ ਕਹਿੰਦੇ ਆ ਜਿੱਦੇ ਚ ਕੀ ਸਾਡਾ ਮੈਡੀਕਲ ਦਾਵੀ ਪ੍ਰਬੰਧ ਕੀਤਾ ਜਾਵੇਗਾ ਪੁਚਕਿਚ ਕੇਂਦਰ ਵੀ ਹੋਵੇਗਾ ਤੇ ਨਾਲ ਹੀ ਪੁਲਿਸ ਦਾ ਜੋ ਇੱਕ ਪੁਲਿਸ ਪੋਸਟ ਪਾਉਂਦੀ ਹੈ ਉਹ ਸਥਾਪਿਤ ਕੀਤੇ ਜਾਣਗੇ ਇਹ ਜਿਹੜੀਆਂ ਮੇਨ ਪੁਆਇੰਟਸ ਨੇ ਉੱਥੇ ਲਗਾਏ ਜਾਣਗੇ 6 ਸਾਡੇ ਕਮਿਊਨੀਕੇਸ਼ਨ ਵਾਲੇ ਸੈਕਟਰ ਸੋਨ ਨੇ ਤੇ ਪੁਲਿਸ ਪੋਸਟ ਪੁਰੀਆਂ 10 ਹੋਣਗੀਆਂ ਕਿਉਂਕਿ ਹਰੇਕ ਜਗ੍ਹਾ ਤੇ ਸਟੈਬਲਿਸ਼ ਕੀਤੀਆਂ ਜਾਣੀਆਂ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤੇ ਉੱਥੇ ਜਾ ਸਕਦੇ ਨੇ ਡਾਕਟਰਸ ਦੀ ਟੀਮ ਜੋ ਪਿਛਲੇ ਸਾਲ ਆਪਣੇ ਕੋਲ ਸੀ ਗਿਆ ਉਸ ਤੋਂ ਕੁਝ ਡਾਕਟਰਸ ਵੱਧ ਹੋ ਗਏ ਕਿਉਂਕਿ ਇਹਦੇ ਜੀ ਪਿਛਲੇ ਸਾਲ ਅਸੀਂ ਦੇਖਿਆ ਸੀ ਕਿ ਬਹੁਤ ਬਜ਼ੁਰਗ ਆਂਦੇ ਨੇ ਉਹ ਕੁਝ ਰਾਸ਼ਟ ਇਹਨਾਂ ਈ ਪੀੜ ਚ ਘਬਰਾ ਵੀ ਜਾਂਦੇ ਨੇ ਸੋ ਸਿਰਫ ਜਦਾ ਉਹਨਾਂ ਨੂੰ ਬੈਟਰਲੀ ਮਿਲਦੀ ਹੈ ਡਾਕਟਰ ਉਹਨਾਂ ਦਾ ਬਲੱਡ ਪ੍ਰੈਸ਼ਰ ਵਗੈਰਾ ਦੇਖ ਲੈਂਦੇ ਨੇ ਤੇ ਉਹਦੇ ਨਾਲ ਫਿਰ ਉਹ ਠੀਕ ਮਹਿਸੂਸ ਕਰਦੇ ਨੇ ਸੋ ਉਹ ਵੀ ਅਰੇਂਜਮੈਂਟ ਸਾਡੇ ਵੱਲੋਂ ਪੂਰਾ ਕੀਤਾ ਜਾਏਗਾ ਜਿਹੜੀਆਂ ਸਾਡੀਆਂ ਅਪਰੋਚ ਰੋਡਸ ਹੈਗੀਆਂ ਨੇ ਜੋ ਹਾਈਵੇਜ਼ ਐ ਚੰਡੀਗੜ੍ਹ ਤੋਂ ਆਨ ਵਾਲੀਆਂ ਸੰਕਟਾਂ ਲਈ ਪਟਿਆਲੇ ਤੋਂ ਆਨ ਵਾਲੀਆਂ ਲਈ ਉਥੇ ਵੀ ਸਫਾਈ ਦਾ ਕੰਮ ਤਾਂ ਕਿ ਧੁੰਦ ਦੇ ਦਿਨ ਸ਼ੁਰੂ ਹੋ ਗਏ ਨੇ ਅੱਜ ਕਾਫੀ ਧੁੰਦ ਸੀਗੀ ਤੇ ਉਥੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਰਿਫਲੈਕਟਿਵ ਪੇਸ ਵੀ ਲੱਗ ਜਾ ਤਾਂ ਤੇ ਜਿੱਥੇ ਅਸੀਂ ਚੂਨੇ ਨਾਲ ਮਾਰਕਿੰਗ ਕਰ ਸਕਦੇ ਹਾਂ ਤਾਂ ਕਿ ਟ੍ਰੈਫਿਕ ਨੂੰ ਇਸ ਬਾਰੇ ਪਤਾ ਚੱਲ ਸਕੇ ਕਿ ਸੜਕ ਕਿੰਨੇ ਤੱਕ ਹੈਗੀ ਐ ਉਹ ਵੀ ਇੱਕ ਦੋ ਦਿਨਾਂ ਚ ਕੰਮ ਕੰਪਲੀਟ ਹੋ ਜਾਏਗਾ ਅੱਜ ਅਸੀਂ ਟੀਮਸ ਬਣਾ ਕੇ ਮੈਂ ABC ਤੇ SDMs ਜਿਹੜੇ ਨੇ ਉਹੋ ਟੀਮਸ ਬਣਾ ਕੇ ਅਸੀਂ ਵਕ ਵਕ ਜਗਾ ਇਨਸਪੈਕਸ਼ਨ ਵੀ ਕਰਾਂਗੇ